ਸਵਾਗਤ ਹੈ ਮਿੱਤਰੋ ਕਿਸਾਨ ਪਸ਼ੂ ਪਾਲਕ YouTube channel ਤੇ ਤੁਹਾਡਾ। ਮੈਂ ਆਪਣਾ ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ, ਅੱਜ ਪਹੁੰਚ ਚੁੱਕਿਆ ਮੌੜ ਮੰਡੀ, ਜਿਹੜੀ ਕਿ ਮਹੀਨੇ 'ਚ ਦੋਸਤੋ ਵੀਹ ਤਰੀਕ ਨੂੰ ਲੱਗ ਜੇ ਇੱਕ ਵਾਰੀ। ਆਜੋ ਮੰਡੀ ਦੇ ਅੰਦਰ ਲੈ ਕੇ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਘੈਂਟ ਘੈਂਟ ਜਾਨਵਰ ਮੰਡੀ ਦੇ। ਲੈ ਵੀ ਦੋਸਤੋ, ਮੌੜ ਮੰਡੀ ਤੇ ਲੱਗਿਆ ਪਹਿਲੀ ਨਗੀਨਾ ਦਿਖਾਉਣ ਤੁਹਾਨੂੰ ਲੱਗਿਆ। ਝੋਟੀ ਤੋਰਨ ਤੋਰੀ ਬਾਈ ਐ ਨੂੰ। ਥਣ ਥੁਣ ਦੇਖ ਲਓ ਦੋਸਤੋ, ਲੇਵਾ ਲੂਵਾ ਦੇਖ ਲਓ, ਪੂਰਾ ਡਬਲਾ ਝੋਟੀ ਦਾ। ਬਾਕੀ ਜੋ ਤੁਰੂਗੀ ਕਰ ਲਿਓ ਜੱਜਮੈਂਟ। ਤੇ ਬਾਕੀ ਰੇਟ ਰੂਟ ਦੋਸਤੋ ਨੰਬਰ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ, ਰੇਟ ਪੁੱਛ ਲਾਂਗੇ ਬਾਈ ਨੂੰ ਕੀ ਗੱਲਬਾਤ ਹੈ। ਬਾ ਕਮਾਲ ਹੈ, ਦੇਖ ਲੈ। ਬਾਕੀ ਦੋਸਤੋ ਇੱਧਰ ਤੋਂ ਲੇਵਾ ਲੂਵਾ ਦਿਖਾ ਦੇਣਾ ਝੋਟੀ ਦਾ, ਪੂਰਾ ਡਬਲ ਹੈ, ਅਗਲੇ ਥਣ ਤੋਂ ਅੱਗੇ ਬਹੁਤ ਹੈ। ਤੇ ਥਣ ਥੁਣ ਦੇਖ ਸਕਦੇ ਹੋ, ਨਾੜਾਂ ਨੂੜਾਂ ਬਹੁਤ ਨੇ ਹਵਾਨੇ ਤੇ ਦੋਸਤੋ। ਬਾਕੀ ਇੱਧਰ ਤੋਂ ਬੈਕ ਤੋਂ ਦਿਖਾ ਦੇਣਾ ਤੇ ਬਾਕੀ ਅਗਲੀ ਗੱਲਬਾਤ ਤੁਹਾਡੀ ਬਾਈ ਨਾਲ ਕਰਵਾ ਦਾਂਗੇ, ਕੀ ਰੇਟ ਰੂਟ ਆ, ਕੀ ਮੰਗਦਾ ਝੋਟੀ ਦਾ। ਆ ਜਾ ਉਰਾਂ ਨੂੰ।
ਏ
ਸਤਿ ਸ੍ਰੀ ਅਕਾਲ ਬਾਈ, ਨਾਮ ਕੀ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਨੌ ਲక్ష్ਮਣ ਜੀ, ਪਿੰਡ ਸੇਰੋਂ ਜੀ।
ਪਿੰਡ ਕਿਹੜਾ ਜੀ? ਵਪਾਰ ਦਾ ਹੀ ਕੰਮ ਆ ਬਾਈ?
ਹਾਂ ਜੀ, ਲੈ ਲੈਣੇ ਇੱਕ ਅੱਧੀ ਜੀ।
ਅੱਛਾ, ਕਿੰਨਵੇਂ ਸੂਆ ਝੋਟੀ ਇਹ?
ਇਹ ਦੂਜਾ ਸੂਆ ਜੀ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਪੰਜਵਾਂ ਦਿਨ ਜੀ।
ਬੱਚਾ ਕੀ ਆ ਨਾਲ ਇਹਦੇ ਬਾਈ?
ਪਿੱਛੇ ਤਾਂ ਮੇਰੇ ਵਾਲਾ ਕੱਟਾ ਜਾਂ ਕੱਟੀ ਉਹ ਦੇਖੀ ਨਹੀਂ ਯਾਰ।
ਅੱਛਾ, ਦੇਖਿਆ ਨਹੀਂ। ਦੁੱਧ ਕਿੰਨਾ ਕੁ ਤਿਆਰ ਆ ਹੁਣ ਬੋਲੀ?
ਦੁੱਧ ਇਸ ਵਾਰ ਉੱਨੀ ਕਿਲੋ ਤਿਆਰ ਆ।
ਉੱਨੀ ਤਿਆਰ ਹੈ, ਪੰਜ ਛੇ ਦਿਨਾਂ ਦੀ ਸੂਈ ਥੱਲੇ ਮਾਲ ਕਰ ਹੈ।
ਹਾਂਜੀ, ਮਿਣ ਕੇ ਦੇ ਦਾਂਗੇ ਯਾਰ। ਹੁਣ ਇਸ ਟਾਈਮ ਮਿਣ ਕੇ ਵੀ ਗੱਲ ਮੁਕਾ ਯਾਰ, ਚਾਰ ਟਾਈਮ ਚੋਲੇ ਜੇ ਤਾਂ ਵਿਕ ਗਈ ਤਾਂ ਤਾਂ ਕਹਿਣੀ ਕੀ ਆ।
ਠੀਕ ਹੈ ਗੱਲ, ਚਾਹੇ ਘਰੋਂ ਬੰਦਾ ਚਾਰ ਟਾਈਮ ਚਵਾ ਕੇ ਦੇ ਦਾਂਗੇ ਆਪਾਂ।
ਹਾਂ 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 ਹਾਂ
ਰੇਟ
ਰੇਟ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ,
ਕਿੰਨੇ ਦੀ ਹੋ ਜੂ ਲਾਸਟ ਫਿਕਸ ਰੇਟ ਹੈ?
ਡੇਢ ਦੀ ਦੇ ਦਾਂਗੇ ਜੀ, ਡੇਢ ਦੀ ਡਾਊਨ ਕਰਕੇ, ਨਹੀਂ ਤਾਂ ਫਿਰ ਸਵਾ ਦੋ ਮੰਗਦੇ।
ਰੇਟ ਰੂਟ ਡਾਊਨ ਦੱਸਦੇ ਨੇ ਗਿਆਰਾਂ ਤੋਂ ਬਾਅਦ ਹੈ। ਅੱਛਾ, ਗਿਆਰਾਂ ਤਰੀਕ ਤੋਂ ਬਾਅਦ ਧਨੌਲੇ ਤੋਂ ਬਾਅਦ ਫਰਕ ਪੈ ਗਿਆ ਰੇਟਾਂ ਦਾ ਬਾਈ
ਫਰਕ ਤਾਂ ਇਹ ਕੀ ਚਾਲ ਜੀ ਬਣੀ ਹੋਈ ਨਹੀਂ ਹੈਗੀ ਅਸਲ।
ਹੈ? ਅੱਛਾ, ਤੂੜੀ ਤਾੜੀ ਕਰਕੇ।
ਹੋਰ ਸਾਰਾ ਤੂੜੀ ਨੇ ਜਗਾੜਮੈਂਟ ਹੈ ਲਾਤਾ।
ਠੀਕ ਹੈ, ਨੰਬਰ ਬੋਲ ਦਿਓ ਬਾਈ।
ਚੁਰਾਨਵੇਂ ਇੱਕ ਅਠੱਤਰ ਜੀ ਜ਼ੀਰੋ ਸਤਾਹਠ ਚੌਦਾਂ ਜੀ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਸਤਾਹਠ ਚੌਦਾਂ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਬਾਈ। ਹਾਂਜੀ, ਇੱਕ ਵਾਰੀ ਤੋਰ ਦੇ ਝੋਟੀ ਐ ਨੂੰ ਤੋਰ ਦੇ। ਦੋਸਤੋ ਇੱਕ ਵਾਰੀ ਝੋਟੀ ਫੇਰ ਤੋਰ ਕੇ ਦਿਖਾ ਦੇਣਾ ਤੁਹਾਨੂੰ। ਦੁੱਧ ਬਾਈ ਉੱਨੀ ਕਿਲੋ ਦੱਸਦਾ ਤਿਆਰੀ ਦਾ, ਬਾਕੀ ਕਹਿੰਦਾ ਚਵਾ ਕੇ ਦੇ ਦਾਂਗੇ ਦੋ ਟਾਈਮ ਚਾਰ ਟਾਈਮ। ਜਿਹੜੇ ਵੀਰ ਨੇ ਤਸੱਲੀ ਕਰਕੇ ਲੈਣੀ ਹੈ ਘਰੋਂ ਤਸੱਲੀ ਵੀ ਕਰਾ ਦਾਂਗੇ। ਤੇ ਬਾਕੀ ਰੇਟ ਵੀ ਦੋਸਤੋ ਜਾਨਵਰ ਦੇ ਹਿਸਾਬ ਨਾਲ ਬਾਈ ਦਾ ਜੈਨੂਅਨ ਹੈ। ਬਾਕੀ ਤੁਸੀਂ ਦੋਸਤੋ ਬਾਈ ਨਾਲ ਗੱਲਬਾਤ ਕਰਕੇ ਫੋਨ ਤੇ ਰੇਟ ਕਰ ਸਕਦੇ ਹੋ। ਤੇ ਇੱਕ ਵਾਰ ਝੋਟੀ ਦਿਖਾ ਦੇਣਾ, ਸਾਰੀ ਇਹ ਚੰਗੀ ਆ, ਥਣ ਥੁਣ ਦਿਖਾ ਦੇਣਾ ਝੋਟੀ ਦਾ। ਬਾਹ ਮੋੜ ਲਾ।
ਬਾਕੀ ਦੋਸਤੋ ਹੋਰ ਦਿਖਾਉਣਾ ਝੋਟੀ ਤੋਰ ਕੇ ਤੁਹਾਨੂੰ। ਮੌੜ ਮੰਡੀ ਤੇ ਅੱਜ ਟੌਪ ਟੌਪ ਦੀਆਂ ਝੋਟੀਆਂ ਪਹੁੰਚੀਆਂ ਹੋਈਆਂ ਨੇ, ਪੂਰੇ ਡਬਲ ਹਵਾਨਿਆਂ ਦੀਆਂ। ਦੋਸਤੋ ਇੱਕ ਝੋਟੀ ਹੋਰ ਲੱਗਿਆ ਤੋਰਨ ਆਪਾਂ। ਥਣ ਲੇਵੇ ਦੀ ਇਹ ਵੀ ਦੋਸਤੋ ਚੰਗੀ ਹੈ, ਚੌੜੇ ਹਵਾਨੇ ਦੀ ਹੈ। ਬਾਕੀ ਤੁਰੂਗੀ ਜਦੋਂ ਜੱਜਮੈਂਟ ਕਰ ਲਿਓ। ਐਨੂੰ ਚਲਾ ਦੀ ਬਾ ਕਮਾਲ ਹੋ ਜੀ। ਬਾਕੀ ਸਾਰੀ ਚੰਗੀ ਆ ਦੋਸਤੋ ਮੱਝ ਇਹ ਵੀ, ਥਣ ਲੇਵੇ ਦੀ ਪੂਰੀ ਐਨ ਸਾਫ ਆ, ਓਕੇ। ਥਣ ਵੀ ਚੰਗਾ ਲੱਗਿਆ, ਦੇਖ ਸਕਦੇ ਹੋ ਇੱਧਰ ਤੋਂ ਲੇਵਾ ਲੂਵਾ ਦੇਖ ਸਕਦੇ ਹੋ। ਬਾਕੀ ਦੋਸਤੋ ਅਗਲੀ ਗੱਲਬਾਤ ਬਾਈ ਨਾਲ ਕਰਵਾ ਦੇਣੇ, ਕੀ ਰੇਟ ਵੇਟ ਹੈ ਇਹਦਾ। ਮੌੜ ਮੰਡੀ ਦੋਸਤੋ ਭਰੀ ਹੋਈ ਅੱਜ ਖਚਾ ਖਚ ਝੋਟੀਆਂ ਨਾਲ। ਬਾਈ ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਆ,
ਤੀਜਾ ਸੂਆ ਹੋਊਗਾ ਜੀ। ਦੁੱਧ ਬਾਰਾਂ ਕਿਲੋ ਦੁੱਧ ਤਿਆਰ ਆ ਜੀ, ਬਾਰਾਂ ਕਿਲੋ ਦੁੱਧ ਤਿਆਰ ਹੈ ਥੱਲੇ।
ਕਿੰਨੇ ਕੁ ਦਿਨ ਹੋ ਗਏ? ਬਾਰਾਂ ਤਿਆਰ ਹੈ।
ਹਾਂਜੀ, ਰੇਟ ਇਹਦਾ ਲੱਖ ਰੁਪਏ ਜੀ।
ਰੇਟ ਲੱਖ ਜ਼ਿਆਦਾ ਨਹੀਂ ਮੰਗੀ ਜਾਂਦਾ ਹੈ?
ਚਲੋ ਘੱਟ ਦੇ ਦਾਂਗੇ ਮੌਕੇ ਤੇ, ਦਸ ਹਜ਼ਾਰ ਘੱਟ ਦੇ ਦਾਂਗੇ।
ਕਿੰਨੇ ਕੁ ਦੀ ਹੋ ਜੂ? ਅੱਸੀ ਦੀ ਹੋ ਜੂ
ਨਹੀਂ, ਪਚਾਨਵੇਂ ਹੀ ਦੇ ਦਾਂਗੇ, ਨੱਬੇ ਹੀ ਦੇ ਦਾਂਗੇ।
ਹੈ? ਨੱਬੇ ਦੀ। ਨੰਬਰ ਉਹੀ ਦੋਸਤੋ।
ਨੰਬਰ ਉਹੀ ਹੈ ਜੀ।
ਆਹ ਦੋ ਝੋਟੀਆਂ ਨੇ ਬਾਈ ਕੋਲੇ, ਇੱਕ ਇੱਕ ਨੰਬਰ ਵਾਲੀ ਝੋਟੀ ਦਿਖਾਈ ਹੈ ਦੋਸਤੋ ਬਾਈ ਨੇ, ਉੱਨੀ ਕਿਲੋ ਦੁੱਧ ਤਿਆਰ ਦੱਸਦਾ ਇਹ ਥੱਲੇ। ਇੱਕ ਵਾਰ ਲੇਵਾ ਲੂਵਾ ਫੇਰ ਦਿਖਾ ਦੇਣਾ। ਬਾਕੀ ਚੰਗੀ ਆ ਦੋਸਤੋ, ਥਣਾ 'ਚ ਗੈਪ ਗੂਪ ਬਹੁਤ ਹੈ। ਬਾਕੀ ਜਿਹੜੀ ਇਹਨਾਂ ਦੋਨਾਂ ਚੋਂ ਮੱਝ ਕੋਈ ਵੀ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਬਾਕੀ ਅੱਗੇ ਲੈ ਕੇ ਚੱਲਦੇ ਹਾਂ ਦੋਸਤੋ, ਮੋੜ ਮੰਡੀ ਦੇ ਦਿਖਾਉਣੇ ਆ ਨਗੀਨੇ ਤੁਹਾਨੂੰ ਹੋਰ।
ਸੋਨੂ
ਆਹ ਝੋਟੀ ਦੇਖ ਸਕਦੇ ਹੋ ਦੋਸਤੋ ਇੱਕ, ਕੱਦ ਕਾਠ ਬਹੁਤ ਆ, ਥਣ ਥੁਣ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ ਝੋਟੀ ਦਾ। ਤੇ ਬਾਕੀ ਦੋਸਤੋ ਚਲਾ ਕੇ ਦਿਖਾ ਦਾਂਗੇ ਆਪਾਂ ਕੀ ਗੱਲਬਾਤ ਹੈ ਇਹਦੀ। ਐ ਇਹਨੂੰ ਚਲਾ ਦੀ,
ਏ
ਕਮਾਲ ਹੈ, ਬਾ ਕਮਾਲ ਹੋ ਜੀ। ਬਾਕੀ ਦੋਸਤੋ ਕੱਦ ਕਾਠ ਵਾਲੀ ਝੋਟੀ ਆ, ਪੂਰੀ ਟੌਪ ਦੀ ਆ। ਇੱਧਰ ਤੋਂ ਥਣ ਹਵਾਨਾ ਦੇਖ ਸਕਦੇ ਹੋ ਝੋਟੀ ਦਾ, ਪੂਰਾ ਐਨ ਗੱਡਿਆ ਪਿਆ।
ਇਹਦਾ ਜੀ ਡਾਕਟਰ ਸਾਹਿਬ ਰੇਟ ਦੱਸਿਓ।
ਤੇ ਬਾਕੀ ਗੱਲਬਾਤ ਦੋਸਤੋ ਬਾਈ ਨਾਲ ਕਰਵਾ ਦੂੰਗਾ ਤੁਹਾਡੀ ਮੈਂ।
ਇਹਦਾ ਇੱਕ ਨੱਬੇ ਹੈ ਜੀ।
ਹਾਂਜੀ, ਇਹਦਾ ਕੀ ਰੇਟ ਆ ਬਾਈ?
ਇਹਦਾ ਮੁੱਲ ਤਾਂ ਜੀ ਦੋ ਲੱਖ ਰੁਪਇਆ ਕਰਦਾ,
ਅੱਛਾ, ਛੱਡਣੀ ਕਿੰਨੇ ਦੀ ਹੈ?
ਇੱਕ ਅੱਸੀ ਦੇ ਦਾਂਗੇ ਜੀ।
ਇੱਕ ਅੱਸੀ ਦੀ।
ਹਾਂਜੀ,
ਕਿੰਨਵੇਂ ਸੂਏ ਝੋਟੀ ਇਹ?
ਤੀਜਾ ਕੁ ਸੂਆ ਹੋਊਗਾ ਜੀ।
ਦੁੱਧ ਕਿੰਨਾ ਕਹੂ ਇਸ ਟਾਈਮ?
ਦੁੱਧ ਇਸ ਵੀ ਅਠਾਰਾਂ ਉੱਨੀ ਕਿਲੋ ਹੋਊਗਾ ਜੀ।
ਅਠਾਰਾਂ ਉੱਨੀ ਤਿਆਰ ਹੈ। ਆ ਅਗਲੀ ਨੰਬਰ ਵਾਲੀ ਤੋਰ ਦੋ ਬਾਈ। ਇੱਕ ਦੋਸਤੋ ਆ ਲੱਗਿਆ ਝੋਟੀ ਦਿਖਾਉਣ ਤੁਹਾਨੂੰ ਮੌੜ ਮੰਡੀ ਤੇ, ਪੂਰੀਆਂ ਟੌਪ ਟੌਪ ਦੀਆਂ ਝੋਟੀਆਂ ਪਹੁੰਚੀਆਂ ਹੋਈਆਂ ਨੇ ਅੱਜ ਦੋਸਤੋ। ਥਣ ਹਵਾਨਾ ਇਹਦਾ ਵੀ ਪੂਰਾ ਟੌਪ ਦਾ ਜਮਾ ਦੇਖ ਸਕਦੇ ਹੋ, ਤੇ ਬਾਕੀ ਜੋ ਤੁਰੂਗੀ ਦੋਸਤੋ ਜੱਜਮੈਂਟ ਕਰ ਲਿਓ।
ਏ
ਮੂੰਹ ਮੱਥਾ ਦੇਖ ਸਕਦੇ ਹੋ, ਪੂਰੀ ਸ਼ਕੀਨ ਝੋਟੀ ਆ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ।
ਬੋਲ ਬੋਲ ਬੋਲ, ਜਿੰਨੇ ਚੰਗੀ ਲੱਗਦੀ ਹੈ
ਬਾ ਮੋੜ ਲਾ
ਉਹਨਾਂ ਦਾ ਦੱਸਦਾ ਹੀ ਭੈਣ ਦੇ ਮਾਮੇ ਦੀ ਹੁਣ ਪਾਣੀ ਪੀਣ ਲੱਗ ਗਿਆ।
ਦੋਸਤੋ। ਪੂਰੀਆਂ ਟੌਪ ਟੌਪ ਦੀਆਂ ਝੋਟੀਆਂ ਮੌੜ ਮੰਡੀ ਤੇ ਪਹੁੰਚੀਆਂ ਹੋਈਆਂ ਨੇ ਅੱਜ। ਥਣ ਥੁਣ ਦੇਖ ਸਕਦੇ ਹੋ ਝੋਟੀ ਦਾ, ਪੂਰਾ ਜ਼ਬਰਦਸਤ ਹੈ। ਤੇ ਬਾਕੀ ਦੋਸਤੋ ਮੂੰਹ ਮੱਥਾ ਦਿਖਾ ਦਾਂਗੇ ਝੋਟੀ ਦਾ। ਇੱਕ ਨੰਬਰ ਵਾਲੀ ਝੋਟੀ ਦਾ ਮੂੰਹ ਮੱਥਾ ਦੇਖ ਸਕਦੇ ਹੋ ਜਿਹੜੀ ਦਿਖਾਈ ਸੀ ਤੁਹਾਨੂੰ ਪਹਿਲਾਂ। ਤੇ ਅਗਲੀ ਗੱਲਬਾਤ ਦੋਸਤੋ ਬਾਈ ਨਾਲ ਕਰਵਾ ਦੂੰਗਾ ਤੁਹਾਡੀ ਮੈਂ। ਦੋਸਤੋ ਲੇਵਾ ਲੂਵਾ ਦੇਖ ਸਕਦੇ ਹੋ, ਇੱਧਰ ਤੋਂ ਸਾਈਡ ਤੋਂ ਪੂਰਾ ਐਨ ਗੱਡਿਆ ਪਿਆ ਝੋਟੀ ਨੇ, ਥਣ ਥੁਣ ਦੇਖ ਸਕਦੇ ਹੋ। ਤੇ ਬਾਕੀ ਰੇਟ ਰੂਟ ਪੁੱਛਦੇ ਆ ਇਹਦਾ ਕੀ ਕਹਿੰਦਾ ਬਾਈ। ਆ ਜਾ ਬਾਈ। ਇਹ ਕਿੰਨਵੇਂ ਸੂਏ ਹੈ?
ਸੂਆ ਤਾਂ ਹੀ ਤੀਜਾ ਚੌਥਾ ਹੀ ਹੋਊਗਾ, ਤੀਜਾ ਕਿ ਸੂਆ ਹੋਊਗਾ ਜੀ।
ਅੱਛਾ, ਰੇਟ
ਰੇਟ ਇਹਦਾ ਇੱਕ ਲੱਖ ਸੱਤਰ ਹਜ਼ਾਰ ਰੁਪਏ ਜੀ।
ਡੇਢ ਡੂਢ ਦੀ ਹੋਊ।
ਦੇ ਦਾਂਗੇ ਜੀ, ਮੌਕੇ ਘੱਟ ਵੀ ਦੇ ਦਾਂਗੇ, ਚਲੋ ਅਗਲਾ ਬਣ ਕੇ ਆਵੇ।
ਹੂੰ ਅੱਛਾ, ਨੰਬਰ?
ਨੰਬਰ ਅਠਾਨਵੇਂ ਇੱਕ ਪਚਵੰਜਾ ਜੀ, ਚੌਦਾਂ ਸੱਤ ਪਚਾਨਵੇਂ ਜੀ।
ਹਾਂਜੀ, ਠੀਕ ਆ ਜੀ।
ਹਾਂਜੀ,
ਦੋਸਤੋ ਪੂਰੀਆਂ ਟੌਪ ਦੀਆਂ ਝੋਟੀਆਂ ਦਿਖਾਈਆਂ ਨੇ ਤੁਹਾਨੂੰ ਮੌੜ ਮੰਡੀ ਦੀਆਂ, ਬਾਕੀ ਅੱਗੇ ਲੈ ਕੇ ਚੱਲਦੇ ਆਂ, ਉਧਰ ਦਿਖਾਉਣੇ ਆ ਹੋਰ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ।
ਆ ਦੇਖ ਲਓ ਮੱਝ, ਉਹ ਵੱਡੀ ਦੇਖ।
ਦੋਸਤੋ ਆਹ ਝੋਟੀ ਦਿਖਾਉਣੇ ਆ ਤੁਹਾਨੂੰ ਮੌੜ ਮੰਡੀ ਦੀ, ਇੱਕ ਤੋਰ ਕੇ ਦਿਖਾਵਾਂਗੇ। ਦੋਸਤੋ ਖੜੀ ਦੀ ਜੱਜਮੈਂਟ ਕਰ ਲਿਓ, ਤੇ ਥਣ ਹਵਾਨਾ ਦਿਖਾ ਦੇਣਾ ਇਧਰੋਂ। ਬਾਈ ਕਹਿੰਦਾ ਡਰਦੀ ਆ ਝੋਟੀ ਥੋੜੀ ਜੀ। ਤੇ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਪੂਰੀ ਸ਼ਕੀਨ ਹੈ। ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲੈਣੇ ਆ ਜੀ। ਬਾਈ ਸਤਿ ਸ੍ਰੀ ਅਕਾਲ, ਨਾਮ ਕੀ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ। ਸ਼ੀਸ਼ਪਾਲ, ਮਾਨਸਾ ਤੋਂ।
ਕਿਹੜੇ ਪਿੰਡ ਤੋਂ ਜੀ? ਵਪਾਰ ਦਾ ਹੀ ਕੰਮ ਆ ਜੀ?
ਹਾਂਜੀ, ਵਪਾਰ ਦਾ।
ਕਿੰਨਵੇਂ ਸੂਏ ਝੋਟੀ ਬਾਈ ਇਹ?
ਇਹ ਪਹਿਲਣ ਝੋਟੀ ਹੈ, ਦੰਦਾਂ 'ਚ ਦੁੱਗੀ ਆ ਜੇ, ਤੇਰਾਂ ਕਿਲੋ ਦੁੱਧ ਹੈ।
ਦੰਦਾਂ 'ਚ ਕਿਵੇਂ ਆ ਜੀ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹਫਤਾ।
ਰੇਟ ਬਾਈ ਕੀ ਰਹੂਗਾ ਇਹਦਾ?
ਇਹਦਾ ਇੱਕ ਦਸ।
ਕਿੰਨੇ ਦੀ ਹੋ ਜੂਗੀ ਲਾਸਟ ਜਮੀ ਫਿਕਸ ਰੇਟ?
ਇਹ ਹੋ ਜੂ ਪਚਾਸੀ ਹਜ਼ਾਰ ਦੀ ਲਾਸਟ।
ਪਚਾਸੀ ਦੀ। ਨੰਬਰ ਬੋਲ ਦਿਓ ਬਾਈ।
ਅਠਾਨਵੇਂ ਇੱਕ ਸੌ ਤਰਵੰਜਾ ਉਨੱਤੀ ਨੌ ਉਨਾਹਠ।
ਕਿੰਨੀਆਂ ਝੋਟੀਆਂ ਲਿਆਓ ਜੀ ਅੱਜ?
ਅੱਜ ਦੋ।
ਦੋ ਦੋ ਨੰਬਰ ਵਾਲੀ ਤੋਰ ਦੋਗੇ ਜੀ?
ਹਾਂ, ਉਹ ਤੋੜ ਦਿਆਂਗੇ।
ਆਜੋ ਦੋਸਤੋ, ਦੋ ਨੰਬਰ ਵਾਲੀ ਝੋਟੀ ਦਿਖਾਉਣੇ ਆ ਬਾਈ ਦੀ, ਤੇ ਇਹਦਾ ਹਵਾਨਾ ਹਵੂਨਾ ਬੈਕ ਤੋਂ ਦਿਖਾ ਦੇਣਾ ਮੈਂ। ਬਾਕੀ ਨੰਬਰ ਵੀਡੀਓ ਦੇ ਵਿੱਚ ਹੀ ਚੱਲੂਗਾ ਬਾਈ ਦਾ ਦੋਸਤੋ, ਜੱਜਮੈਂਟ ਕਰ ਲਿਓ।
ਦੋਸਤੋ, ਮੌੜ ਮੰਡੀ ਦੇ ਇੱਕ ਝੋਟੀ ਹੋਰ ਲੱਗਿਆ ਤੁਹਾਨੂੰ ਦਿਖਾਉਣ, ਪੂਰੀ ਟੌਪ ਦੀ ਭਲੂਣ ਝੋਟੀ ਹੈ ਤੇ ਬਾਕੀ ਥਣ ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰੀ ਸ਼ਕੀਨ ਹੈ, ਕੱਚੀ ਹੈ ਝੋਟੀ। ਬਾ ਮੋੜ ਲਓ ਜੀ। ਬਾਕੀ ਡਿਟੇਲ ਦੋਸਤੋ ਬਾਈ ਨੂੰ ਪੁੱਛਦੇ ਆ ਚੱਲ ਕੇ, ਰੇਟ ਰੂਟ ਪੁੱਛਦੇ ਆ। ਤੇ ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ, ਪੂਰੀ ਸ਼ਕੀਨ ਹੈ ਝੋਟੀ। ਇੱਧਰ ਤੋਂ ਥਣ ਲੇਵਾ ਦਿਖਾ ਦੇਣਾ ਇੱਕ ਵਾਰੀ
ਇੱਕ ਮਿੰਟ ਰੁਕ ਜਾਓ।
ਦੋਸਤੋ, ਡਿਟੇਲ ਬਾਈ ਤੋਂ ਪੁੱਛ ਲੈਣਾ, ਗੱਲਬਾਤ ਬਾਈ ਨਾਲ ਕਰ ਲੈਣਾ ਸਾਰੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਕੀ ਆ ਜੀ?
ਨਾਮ ਮੇਰਾ ਗੁਰਪ੍ਰੀਤ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ।
ਪਿੰਡ ਕਿਹੜਾ ਬਾਈ? ਕਿੱਥੇ 'ਚ ਰਹਿ ਜਾਂਦਾ ਬਾਈ?
ਇਹ ਆ ਢਵਾਲੀ ਤੋਂ ਲੰਘ ਕੇ ਪੰਜ ਸੱਤ ਕਿਲੋਮੀਟਰ ਬਰਨਾਲੇ ਜਾਈ, ਭਦੌੜ ਦੇ ਨਾਲ ਆ ਜਾਂਦਾ ਉਧਰੋਂ, ਇਧਰੋਂ ਝੰਡਾ ਬੰਨਾ ਫੂਲੇ ਵਾਲਾ।
ਕਿਹੜੇ ਜ਼ਿਲ੍ਹੇ 'ਚ ਆ ਬਾਈ? ਅੱਛਾ ਜੀ। ਬਾਈ ਕਿੰਨਵੇਂ ਸੂਆ ਝੋਟੀ ਜਿਹੜੀ ਦਿਖਾਈ ਆ?
ਇਹ ਪਹਿਲਾ ਸੂਆ ਜੀ। ਮਨ
ਝੋਟੀ ਬਾਹਲੀ ਚੰਗੀ ਚੱਕੀ ਫਿਰਦਾ ਬਾਈ, ਸਿੰਗ ਸੁੰਗ ਜਮੀ ਨਿੱਕਾ ਝੋਟੀ ਦਾ।
ਵੀਰੇ ਪਾਲਣੀਆਂ ਪੈਂਦੀਆਂ, ਕੀ ਕਰਕੇ ਸ਼ੌਂਕ ਆ ਪਾਲਣ ਦਾ, ਕਰ ਦੂਈ ਆ।
ਅੱਛਾ ਅੱਛਾ ਜੀ।
ਹਾਂਜੀ, ਖੀਰੀ ਹਾਲੇ ਦੋਂਦੀ ਵੀ ਨਹੀਂ ਹੋਈ।
ਅੱਛਾ, ਖੀਰੀ ਆ ਬਾਈ, ਦਿਖਾ ਦੂਗੀ ਦੰਦ?
ਹਾਂ ਖੀਰੀ, ਹਾਂ।
ਦੋਸਤੋ ਬਾਈ ਕਹਿੰਦਾ ਖੀਰੀ ਆ, ਦੰਦ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਝੋਟੀ ਦਿਖਾਊਗੀ। ਦੇਖ ਸਕਦੇ ਹੋ ਦੋਸਤੋ, ਦੰਦ ਕੋਈ ਨਹੀਂ ਕੱਢਿਆ, ਬਿਲਕੁਲ ਖੀਰੀ ਆ ਬਾਈ। ਬਾਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ ਸੱਤ ਦਿਨ।
ਸੱਤ ਦਿਨ ਬਾਈ।
ਹਾਂਜੀ,
ਬਾਈ ਕਿੰਨੇ ਕੁ ਦਿਨ ਹੋ ਗਏ ਇਹਨੂੰ ਝੋਟੀ ਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ ਵੀਰੇ।
ਅੱਠ ਦਿਨ। ਬੋਲੀ ਕਿੰਨੀ ਕੁ ਤਿਆਰ ਆ ਬਾਈ?
ਗਿਆਰਾਂ ਕਿਲੋ ਪੂਰਾ ਤਿਆਰ ਆ ਜੀ।
ਠੀਕ ਹੈ ਜੀ।
ਹਾਂਜੀ,
ਕਿੰਨੇ ਕੁ ਦੀ ਉਮੀਦ ਆ ਬਾਈ, ਕਿੰਨਾ ਕਰ ਦੂਗੀ?
ਵੱਧ ਤੋਂ ਵੱਧ ਤੇਰਾਂ ਕਿਲੋ ਦੁੱਧ ਦੇਊ ਜੀ। ਅਗਲੇ ਸੂਏ ਯਾਨੀ ਕਿ ਪੰਦਰਾਂ ਦੇ ਦੂੰ, ਐਵੇਂ ਉਨੀ ਗੱਲ ਕਰੋ ਜਿੰਨੀ ਪੱਕ ਜੀ।
ਠੀਕ ਠੀਕ ਹੈ ਜੀ। ਖੀਰੀ ਨੂੰ ਬਹੁਤ ਹੁੰਦਾ ਬਾਈ ਇੰਨਾ ਦੁੱਧ, ਖੀਰਾ ਜਾਨਵਰ ਆ, ਸੱਤ ਅੱਠ ਕਿਲੋ ਤੱਕ ਹੀ ਦਿੰਦਾ।
ਹਾਂ ਹਾਂ,
ਹਾਂ ਬਾਈ, ਇਹਦਾ ਇਹਦਾ ਕੀ ਮੁੱਲ ਆ?
ਇਹਦਾ ਰੇਟ ਕਿੰਨਾ ਬਾਈ?
ਰੇਟ ਇਹਦਾ ਮੁੱਲ ਤਾਂ ਡੂਢ ਕਰਾ ਲਓ, ਪੌਣੇ ਦੋ ਕਰਾ ਲਓ, ਪਰ ਫਾਇਦਾ ਨਹੀਂ।
ਕਿੰਨੇ ਦੀ ਛੱਡ ਦਾਂਗੇ ਆਪਾਂ ਫਿਕਸ ਰੇਟ ਜ਼ਿਆਦਾ?
ਸਵਾ ਲੱਖ ਰੁਪਈਆ ਲਵਾਂਗੇ, ਫੋਨ ਤਾਂ ਲਾਇਓ ਜੇ ਸਵਾ ਦੇਣਾ ਹੋਵੇ ਅਗਲੇ।
ਠੀਕ ਹੈ ਜੀ। ਆਪਣਾ ਨੰਬਰ ਬੋਲ ਦਿਓ ਬਾਈ।
ਨੰਬਰ ਨੜਿਨਵੇਂ ਇੱਕ ਚੁਰੰਜਾ ਸਤਾਹਠ ਛੇ ਬਹੱਤਰ,
ਹਾਂਜੀ। ਆਪਣਾ ਪਿੰਡ ਕਨਫਰਮ ਕਰਾ ਦਿਓ ਬਾਈ, ਐਡਰੈਸ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ।
ਠੀਕ ਹੈ ਜੀ।
ਇੱਧਰੋਂ ਜਾਈਏ ਰਾਮਪੁਰੇ ਵਾਲੀ ਸਾਈਡ ਜਾ ਕੇ ਤਾਂ ਢਵਾਲੀ ਲੰਘ ਕੇ ਆਊਗਾ, ਉੱਧਰੋਂ ਭਦੌੜ ਸ਼ਹਿਰ ਨਾਲ ਲੱਗਦਾ ਜਮਾਂ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਕਿੰਨੀਆਂ ਝੋਟੀਆਂ ਲਿਆਏ ਅੱਜ?
ਹਾਂਜੀ, ਅੱਜ ਮੇਰੇ ਕੋਲ ਇਹੀ ਹੈ ਜੀ, ਉਹ ਮੁੰਡੇ ਦੂਜੇ ਦੇ ਨਾਲ।
ਠੀਕ। ਅੱਛਾ, ਉਹ ਬਾਈ ਦੀਆਂ ਨੇ।
ਹਾਂਜੀ।
ਠੀਕ ਹੈ ਜੀ। ਦੋਸਤੋ ਝੋਟੀ ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ, ਖੀਰੀ ਆ ਮੂੰਹੋਂ, ਇਧਰੋਂ ਸਿੰਗ ਸੁੰਗ ਦੇਖ ਸਕਦੇ ਹੋ, ਬਿਲਕੁਲ ਨਿੱਕਾ ਸਿੰਗ ਹੈ ਦੋਸਤੋ, ਕੱਚੀ ਝੋਟੀ ਹੈ। ਤੇ ਥਣ ਲੇਵਾ ਦਿਖਾ ਦੇਣਾ, ਬਾਈ ਦੀ ਘਰ ਦੀ ਪਾਲੀ ਹੋਈ ਹੈ, ਕੋਈ ਵਪਾਰ ਵਗੈਰਾ ਦਾ ਬਾਈ ਕਹਿੰਦਾ ਹੈ ਨਹੀਂ ਕੰਮਕਾਰ। ਝੋਟੀ ਚੰਗੀ ਆ ਦੋਸਤੋ ਸਾਰੀ। ਤੇ ਬਾਕੀ ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ, ਜਿਹਨੂੰ ਝੋਟੀ ਪਸੰਦ ਆਊਗੀ। ਤੇ ਬਾਈ ਨੇ ਦੋਸਤੋ ਫਿਕਸ ਰੇਟ ਹੀ ਦੱਸਿਆ, ਮਾੜਾ ਮੋਟਾ ਹੋ ਜਾਊਗਾ, ਉੱਨੀ ਇੱਕੀ ਛੋਟ ਛੱਪਾ ਹੀ ਹੋਊਗਾ। ਬਾਈ ਕਹਿੰਦਾ ਇਹਦੇ ਚੋਂ ਕੋਈ ਜ਼ਿਆਦਾ ਨਹੀਂ ਹੋਣਾ। ਬਾਈ ਚਲਾਈ ਝੋਟੀ ਇੱਕ ਵਾਰੀ ਫਿਰ, ਇੱਕ ਵਾਰੀ ਫੇਰ ਦਿਖਾ ਦੇਣਾ ਦੋਸਤੋ, ਥਣ ਹਵਾਨਾ ਪੂਰੀ ਟੌਪ ਦੀ ਝੋਟੀ ਹੈ, ਥਣ ਥੁਣ ਦੇਖ ਸਕਦੇ ਹੋ ਇਧਰੋਂ। ਬਾ ਘੁਮਾ ਲਓ ਵੀਰੋ। ਨਗੀਨਾ ਦੋਸਤੋ, ਜਮੀ ਟੌਪ ਦਾ ਮੁਰ੍ਹਾ ਨਸਲ ਦਾ। ਨੇੜ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਐਡਰੈਸ ਬਾਈ ਦਾ ਵੀਡੀਓ ਦੇ ਵਿੱਚ ਹੀ ਆ ਤੇ ਨੰਬਰ ਵੀ ਬਾਈ ਦਾ ਵਿੱਚ ਹੀ ਆ ਦੋਸਤੋ, ਤੇ ਰੇਟ ਵੀ ਬਾਈ ਨੇ ਫਿਕਸ ਰੇਟ ਜਿਹਾ ਹੀ ਕਰਤਾ। ਤੇ ਬਾਕੀ ਇੱਕ ਝੋਟੀ ਅੱਗੇ ਖੜੀ ਆ ਦੋਸਤੋ, ਇਹ ਵੀ ਦਿਖਾਉਣੇ ਆ ਤੁਹਾਨੂੰ, ਥਣ ਹਵਾਨਾ ਦਿਖਾਉਣੇ ਆ ਤੇ ਬਾਕੀ ਚਲਾ ਕੇ ਦਿਖਾਵਾਂਗੇ। ਝੋਟੀ ਇਹ ਵੀ ਚੰਗੀ ਆ ਸਾਰੀ ਦੋਸਤੋ। ਤੋਰੀ ਲੈਣ ਦਰਾ ਐਂ ਚਲਾ ਦਿਓ ਜੀ।
ਬਾਕੀ ਝੋਟੀ ਇਹ ਵੀ ਚੰਗੀ ਆ ਦੋਸਤੋ, ਸਿੰਗ ਸੁੰਗ ਵਧੀਆ ਗੋਲ ਆ ਜਮਾ, ਕੁੰਡੇ ਸਿੰਗਾਂ 'ਚ ਆ, ਥਣ ਥੁਣ ਚੰਗੇ ਨੇ ਝੋਟੀ ਦੇ ਤੇ ਲੇਵਾ ਲੂਵਾ ਵਧੀਆ ਦਿਖਾਉਂਦੀ ਆ। ਬਾ ਘੁਮਾ ਲਓ ਜੀ। ਤੇ ਬਾਕੀ ਡਿਟੇਲ ਦੋਸਤੋ ਆਪਾਂ ਬਾਈ ਨੂੰ ਪੁੱਛ ਲਾਂਗੇ ਇਹਦੀ। ਬਾਈ ਸਤਿ ਸ੍ਰੀ ਅਕਾਲ। ਬਾਈ ਜੀ ਪਿੰਡ ਕਿਹੜਾ ਜੀ?
ਬੁੱਗਰ ਆ ਜੀ, ਰਾਮਪੁਰੇ ਫੂਲ ਕੋਲੇ।
ਕੀ ਨਾਮ ਆ ਜੀ?
ਭੀਮਾ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂ।
ਬਾਈ ਕਿੰਨਵੇਂ ਸੂਏ ਝੋਟੀ ਜਿਹੜੀ ਦਿਖਾਈ ਆਪਾਂ ਇਹ?
ਇਹ ਪਲੂਣ ਆ ਬਾਈ, ਦੋ ਦੋ ਦੰਦ ਆ ਬਸ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹਫਤਾ ਹੋ ਗਿਆ ਜੀ।
ਦੁੱਧ ਬਾਈ ਕਿੰਨਾ ਕੁ ਹੋਣਾ?
ਦੁੱਧ ਹੁਣ ਹੈਗਾ ਗਿਆਰਾਂ ਕਿਲੋ ਤਿਆਰ ਜੀ।
ਗਿਆਰਾਂ ਤਿਆਰ ਆ ਬਾਈ ਹੁਣ।
ਹਾਂਜੀ।
ਰੇਟ ਬਾਈ ਇਹਦਾ
ਰੇਟ ਇਹਦਾ ਇੱਕ ਪੰਜ ਮੰਗਦੇ ਜੀ।
ਕਿੰਨੇ ਕੁ ਦੀ ਹੋ ਜੂ ਬਾਈ? ਫਿਕਸ ਰੇਟ ਹੀ ਦੱਸ ਦਿਓ ਬਸ।
ਪਚਾਨਵੇਂ ਹਜ਼ਾਰ ਦੀ ਛੱਡ ਦਾਂਗੇ।
ਨੰਬਰ ਬੋਲ ਦਿਓ ਬਾਈ।
ਨੰਬਰ ਚੁਰਾਨਵੇਂ ਸੱਤ ਸੌ ਉਨਾਨਵੇਂ ਇਕੱਤੀ ਛੇ ਸੌ ਅਠੱਤੀ।
ਹਾਂਜੀ ਬਾਈ, ਹੋਰ ਵੀ ਲੈ ਕੇ ਆ ਝੋਟੀਆਂ?
ਨਹੀਂ, ਬਸ ਇਹੀ ਹੈ ਜੀ।
ਠੀਕ ਹੈ ਜੀ। ਦੋਸਤੋ ਥਣ ਹਵਾਨਾ ਦਿਖਾ ਦੇਣਾ ਝੋਟੀ ਦਾ, ਚੰਗੀ ਆ ਝੋਟੀ ਤੇ ਬਾਕੀ ਰੇਟ ਵੀ ਬਾਈ ਨੇ ਦੋਸਤੋ ਜੈਨੂਅਨ ਹੀ ਕਰਿਆ। ਜਿਹੜੇ ਵੀਰ ਨੂੰ ਰੇਟ ਪੁੱਗੂਗਾ ਉਹੀ ਬਾਈ ਨੂੰ ਫੋਨ ਕਰਿਓ ਤੇ ਬਾਕੀ ਦੋਸਤੋ ਫਾਲਤੂ ਕਾਲ ਨਾ ਕਰਿਓ ਬਾਈ ਲਵੇ। ਤੇ ਬਾਕੀ ਅੱਗੇ ਦੋਸਤੋ ਹੋਰ ਦਿਖਾਵਾਂਗੇ ਮੌੜ ਮੰਡੀ ਦੀਆਂ ਚੰਗੀਆਂ ਚੰਗੀਆਂ ਝੋਟੀਆਂ ਤੁਹਾਨੂੰ, ਬਲੌਕ ਨਾਲ ਜੁੜੇ ਰਹੋ ਐਂਡ ਤੱਕ। ਐ ਨੂੰ ਚਲਾ ਦੀ ਬਾਈ, ਐ ਨੂੰ ਕੱਢ ਲੈ ਜਿੱਧਰ ਮਰਜ਼ੀ ਲੈ। ਦੋਸਤੋ ਬੂਰੀ ਝੋਟੀ ਲੱਗਿਆ ਮੌੜ ਮੰਡੀ ਦੇ ਦਿਖਾਉਣ ਤੁਹਾਨੂੰ, ਪੂਰੀ ਡਬਲ ਆ, ਕੱਦ ਕਾਠ ਵਾਲੀ ਝੋਟੀ ਆ ਤੇ ਹਵਾਨਾ ਹਵੂਨਾ ਚੰਗਾ ਦੋਸਤੋ ਥੱਲੇ ਤੋਂ। ਬਾ ਘੁਮਾ ਲਓ ਜੀ। ਤੇ ਡਿਟੇਲ ਦੋਸਤੋ ਬਾਈ ਨੂੰ ਪੁੱਛ ਲੈਣੇ ਦੀ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਜੀ।
ਗਗਨਦੀਪ ਜੀ, ਪੱਖੋ ਕਲਾਂ ਜੀ।
ਪਿੰਡ ਕਿਹੜਾ ਜੀ? ਵਪਾਰ ਦਾ ਹੀ ਕੰਮ ਆ ਜੀ?
ਹਾਂਜੀ।
ਕਿੰਨਵੇਂ ਸੂਏ ਆ ਬਾਈ ਬੂਰੀ ਝੋਟੀ ਇਹ?
ਇਹ ਦੂਜਾ ਸੂਆ ਜੀ।
ਦੰਦਾਂ 'ਚ ਪਤਾ ਕੁਛ ਬਾਈ?
ਨਹੀਂ, ਦੰਦਾਂ ਹੀ ਰਲ ਗਈ ਜੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋ ਗਿਆ ਨਾ ਹਫਤਾ ਜੀ।
ਕਿੰਨੀ ਕੁ ਬੋਲੀ ਤਿਆਰ ਹੋਊ ਜੀ?
ਹੋਣਾ ਹੋਊਗਾ ਜੀ ਬਾਰਾਂ ਕੁ ਕਿਲੋ, ਐਵੇਂ ਗੱਪ ਮਾਰਨ ਨੂੰ।
ਰੇਟ ਬਾਈ ਇਹਦਾ?
ਰੇਟ ਇਹਦਾ ਇੱਕ ਤੀਹ ਹੈ ਜੀ।
ਫਿਕਸ ਰੇਟ ਕਿੰਨੇ ਦੀ ਹੋ ਜੂ ਬਾਈ?
ਫਿਕਸ ਇਹ ਇੱਕ ਦਸ ਦੀ ਹੋਊ।
ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ।
ਨੰਬਰ ਬੋਲ ਦਿਓ ਬਾਈ।
ਅਠਾਸੀ ਤਿੰਨ ਪਝੱਤਰ ਜੀ, ਪੰਦਰਾਂ ਜ਼ੀਰੋ ਉਨੱਤੀ।
ਹਾਂਜੀ। ਪਿੰਡ ਕਿੱਥੇ ਜੇ ਰਹਿ ਜਾਂਦਾ ਬਾਈ ਆਪਣਾ?
ਇਹ ਆਪਣਾ ਚੌਕ ਪੱਖੋ ਬਰਨਾਲਾ ਸਰਸਾ ਰੋਡ ਤੇ।
ਅੱਛਾ, ਰੂਟੀਨ 'ਚ ਵੀ ਘਰੇ ਜਾਨਵਰ ਹੁੰਦੇ ਨੇ ਬਾਈ ਆਪਣੇ ਕੋਲੇ, ਜੇ ਕੋਈ ਵੀਰ ਲੈਣਾ ਚਾਹੇ?
ਹਾਂਜੀ, ਵਪਾਰ ਦਾ ਕੰਮ ਆ ਜੀ। ਹਾਂ ਹਾਂ, ਮਿਲ ਜਾਂਦੇ ਆ।
ਵੀਡੀਓ ਵੀਡੀਓ ਕਾਲ ਵਗੈਰਾ ਤੇ ਚਵਾ ਦੋਗੇ ਜੇ ਕੋਈ ਬਾਹਰ ਦਾ ਬੰਦਾ ਪੁੱਛਦਾ, ਖਾਤੇ 'ਚ ਪੇਮੈਂਟ ਲਾ ਦਿੰਦਾ?
ਚਵਾ ਦਿਆਂਗੇ, ਚਵਾ ਦਿਆਂਗੇ। ਹਾਂਜੀ, ਉਹ ਹੋ ਜਾਊਗਾ ਜੀ।
ਠੀਕ ਆ ਜੀ ਦੋਸਤੋ, ਝੋਟੀ ਬਹੁਤ ਵੱਡੀ ਲਈ ਫਿਰਦਾ ਬਾਈ ਬੂਰੀ ਝੋਟੀ ਤੇ ਰੇਟ ਵੀ ਬਾਈ ਨੇ ਬਿਲਕੁਲ ਮੰਦੇ ਦੇ ਹਿਸਾਬ ਨਾਲ ਹੀ ਕਰਿਆ, ਜੈਨੂਅਨ ਰੇਟ ਹੀ ਕਰਿਆ ਦੋਸਤੋ। ਪੂਰੀ ਡਬਲ ਹੈ, ਤੇਲੀਆ ਪੂਰੀ ਹੈ, ਕਿਸੇ ਪੱਖੋਂ ਝੋਟੀ ਮਾਰ ਨਹੀਂ ਖਾਂਦੀ। ਤੇ ਬਾਕੀ ਅੱਗੇ ਲੈ ਕੇ ਚੱਲਦੇ ਹਾਂ ਦੋਸਤੋ, ਤੁਹਾਨੂੰ ਹੋਰ ਦਿਖਾਉਣੇ ਆ ਝੋਟੀਆਂ।
ਬਾਲੀ ਖਰੀ ਮੈਸ ਹੈ।
Kissan pashu palak।
ਵਾ ਚੋਲਾ।
ਦੋਸਤੋ ਮੌੜ ਮੰਡੀ ਦੀ ਇੱਕ ਝੋਟੀ ਹੋਰ ਲੱਗਿਆ ਦਿਖਾਉਣ ਤੁਹਾਨੂੰ, ਤੁਰੂਗੀ ਜਦੋਂ ਕਰ ਲਿਓ ਜੱਜਮੈਂਟ ਹਵਾਨੇ ਦੀ। ਬਾਕੀ ਡਿਟੇਲ ਲਾਣੇਦਾਰ ਤੋਂ ਪੁੱਛ ਲਾਂਗੇ ਕੀ ਗੱਲਬਾਤ ਹੈ। ਐ ਨੂੰ ਚਲਾ ਦਿਓ ਜੀ।
ਚਲੋ ਜੀ ਚਲੋ, ਚਲਾ ਦਿਓ ਇਹਨੂੰ। ਬਾਹ ਮੋੜ ਲਓ ਜੀ, ਬਾਹ ਲੈ ਚਲੋ, ਬਾਹ ਬੰਨ ਲਓ ਜੀ। ਬਾਕੀ ਦੋਸਤੋ ਡਿਟੇਲ ਆਪਾਂ ਲਾਣੇਦਾਰ ਨੂੰ ਪੁੱਛ ਲੈਂਦੇ ਆ। ਨਾਮ ਦੱਸੋ ਜੀ ਕੀ ਆ,
ਮੇਜਰ ਸਿੰਘ
ਪਿੰਡ ਕਿਹੜਾ ਜੀ, ਕਿੰਨਵੇਂ ਸੂਏ ਝੋਟੀ ਜੀ ਇਹ,
ਦਰੇਲ ਵਾਲਾ। ਇਹ ਪਹਿਲੇ ਆ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ,
ਸੂਈ ਨੂੰ ਚਾਰ ਕੁ ਨਹੀਂ ਹੋਏ ਮੇਰਾ ਹਨਾ। ਹਾਂ, ਦੁੱਧ ਹੋਊ ਦਸ ਕਿਲੋ।
ਦੁੱਧ ਕਿੰਨਾ ਕੁ ਹੋਊਗਾ ਜੀ, ਰੇਟ ਇਹਦਾ?
ਰੇਟ ਤੈਨੂੰ ਦੱਸਿਆ ਇੱਕ ਪੰਜ।
ਇੱਕ ਪੰਜ।
ਹਾਂ,
ਕਿੰਨੇ ਦੀ ਛੱਡ ਦੋਗੇ ਲਾਸਟ? ਫਿਕਸ ਰੇਟ ਦੱਸ ਦੇ,
ਲੱਖ ਦੀ ਹੈ।
ਜ਼ਿਆਦੇ ਨਹੀਂ ਮੰਗਦੇ, ਜ਼ਿਆਦੇ ਨਹੀਂ ਮੰਗੀ ਜਾਂਦੇ ਹੈਂ।
ਨਾ ਹੋਰ।